ਸੱਤ ਏਕੜ ਵਿੱਚ ਜਿਹੜੀ ਗੈਰ ਕਾਨੂੰਨੀ ਕਲੋਨੀ ਕੱਟੀ ਜਾ ਰਹੀ ਹੈ ਨਾਡਾ ਦੀ ਲੋਕੇਸ਼ਨ ਤੇ।
ਇਹ ਹਾਂਜੀ, ਇਹ ਨਾਡਾ ਪਿੰਡ ਦੀ ਰੈਵਨਿਊ ਦੀ, ਨਾਡਾ ਪਿੰਡ ਦਾ ਰੈਵਨਿਊ।
ਜੇ ਇਹਦੀ ਮਿਣਤੀ ਕਰਵਾਈਏ ਤੇ ਸ਼ਾਮਲਾਟ ਨਿਕਲਣੀ ਹੈ। ਕੋਈ ਨਾ ਕੋਈ ਜਿਹੜੀ ਇਹ ਜਿੰਨੀਆਂ ਕਲੋਨੀ ਕੱਟ ਰਹੇ ਨੇ ਨਇਆ ਗਾਉਂ 'ਚ, ਸਾਰੀ ਇਲੀਗਲ ਹੈ।
ਮੈਮ, ਸ਼ਾਮਲਾਟ ਹਾਂਜੀ ਜੀ, ਇਹ ਸਾਰੀ ਇਲੀਗਲ ਹੈ ਮੈਮ।
ਸੱਤ ਏਕੜ ਵਿੱਚ ਜਿਹੜੀ ਗੈਰ ਕਾਨੂੰਨੀ ਕਲੋਨੀ ਕੱਟੀ ਜਾ ਰਹੀ ਹੈ ਨਾਡਾ ਦੀ ਲੋਕੇਸ਼ਨ ਤੇ।
ਇਹ ਹਾਂਜੀ, ਇਹ ਨਾਡਾ ਪਿੰਡ ਦੀ ਰੈਵਨਿਊ ਦੀ, ਨਾਡਾ ਪਿੰਡ ਦਾ ਰੈਵਨਿਊ ਰੈਵਨਿਊ ਵੱਲੋਂ ਬਣਾ ਦਿੱਤਾ ਰਕਬਾ।
ਅੱਛਾ ਜੀ,
ਉਹ ਮੈਮ ਜਿਹੜੀ ਉਹ ਬਾਰਾਂ ਸੌ ਕਨਾਲ ਜਿਹੜੀ ਅਹ, ਵੱਖਰੀ ਹੈਗੀ ਇੱਕ ਮਿਸਟਰ ਮਿਸਟਰ ਕਾਲੋ ਨਾਲ, ਹਾਂ, ਉਹ ਪਿੱਛੇ ਤੱਕ ਚਲੀ ਜਾਂਦੀ ਉਹ।
ਉਹ ਵੱਖਰੀ ਹੈ। ਜੇ ਇਹਦੀ ਮਿਣਤੀ ਕਰਵਾਈਏ ਤੇ ਸ਼ਾਮਲਾਟ ਨਿਕਲਣੀ ਹੈ। ਕੋਈ ਨਾ ਕੋਈ ਜਿਹੜੀ ਇਹ ਜਿੰਨੀਆਂ ਕਲੋਨੀ ਕੱਟ ਰਹੇ ਨੇ ਨਇਆ ਗਾਉਂ 'ਚ, ਸਾਰੀ ਇਲੀਗਲ ਹੈ।
ਮੈਮ, ਸ਼ਾਮਲਾਟ ਹਾਂਜੀ, ਇਹ ਸਾਰੀ ਇਲੀਗਲ ਹੈ ਮੈਮ, ਸਾਰੇ।
ਕਿੰਨਾ ਟਾਈਮ ਹੋ ਗਿਆ ਇਹ ਕੰਮ ਸ਼ੁਰੂ ਹੋਏ ਨੂੰ?
ਮੈਮ, ਇਹ ਦੋ ਮਹੀਨੇ ਹੋ ਗਏ ਕੰਮ ਸ਼ੁਰੂ ਕਰ ਹੋਏ ਨੂੰ। ਫਿਰ ਅ, ਤੁਹਾਡੇ ਕੋਲ ਵੀ ਸ਼ਿਕਾਇਤਾਂ ਆਈਆਂ, ਫਿਰ ਅਸੀਂ ਬੰਦ ਕਰਵਾਤਾ ਸੀਗਾ। ਹੁਣ ਐਟ ਪ੍ਰੈਜ਼ੈਂਟ ਬੰਦ ਆ, ਲੇਕਿਨ ਇਹ ਸਟਰਕਚਰ ਅਸੀਂ ਤੋੜਨੇ ਸੀਗੇ, ਪਰ ਤੁਹਾਡੀ ਵਿਜ਼ਿਟ ਕਰ।
ਸੱਤ ਕਿੱਲਿਆਂ 'ਚ,
ਹਾਂਜੀ
ਸੱਤ ਕਿੱਲਿਆਂ ਦੇ ਵਿੱਚ ਦੇਖ ਲਓ ਵੀ ਜਿੱਥੇ ਜੀ ਕਰਦਾ ਉੱਥੇ ਹੀ ਕਾਲੋਨੀਜ਼ ਇਹ ਕੱਟਣੀਆਂ ਆ।
ਜੀ, ਰਸਤਾ ਹੈ ਨਹੀਂ ਮੈਮ,
ਲੋਕਲ ਲੋਕ ਖੜੇ ਆ, ਫਿਰ ਤੁਹਾਨੂੰ ਇਹ ਵੇਚਣੀ ਆ। ਫਿਰ ਤੁਸੀਂ ਆ ਨਦੀਆਂ ਪਾਰ ਅਸੀਂ ਇੱਥੋਂ ਕਿੱਥੇ ਸੀਵਰੇਜ ਲੈ ਆਉਣਾ, ਇੱਥੇ ਸੜਕਾਂ ਬਣਾਉਣੀਆਂ, ਫਿਰ ਸਰਕਾਰ ਦੇ ਗਲ ਪੈ ਜਾਂਦਾ।
ਸਾਰਾ ਕੁਝ ਮੈਮ ਵਾਟਰ ਸਪਲਾਈ
ਸਾਰਾ ਨਇਆ ਗਾਉਂ ਇਸ ਤਰੀਕੇ ਕੁਝ ਬੰਦਿਆਂ ਦੇ ਦੁਆਰਾ, ਬਿਲਡਰਾਂ ਦੇ ਦੁਆਰਾ, ਬਲਕਿ ਕੁਝ ਐਮਸੀਜ਼ ਦੀ ਵੀ ਇਹਦੇ ਚ ਇਨਵੋਲਵਮੈਂਟ ਹੈ।
ਭੋਲੇ ਭਾਲੇ ਲੋਕਾਂ ਨੂੰ ਜੀ
ਭੋਲੇ ਭਾਲੇ ਲੋਕਾਂ ਨੂੰ ਉਹ ਵੇਚ ਦੇਣੀ ਆ, ਮੁੜ ਕੇ ਉਹਨਾਂ ਨੇ ਸਹੂਲਤਾਵਾਂ ਨੂੰ ਤਰਸੀ ਜਾਣਾ।
ਤਰਸੀ ਜਾਣਾ ਮੈਮ। ਨੰਬਰ
ਈਓ ਸਾਹਿਬ, ਇੱਥੇ ਨਾ ਦੇਖੋ, ਜੋ ਹੁਣ ਪਹਿਲਾਂ ਹੋ ਗਿਆ, ਜਿੱਥੇ ਲੋਕ ਰਹਿੰਦੇ ਉੱਥੇ ਤਾਂ ਆਪਾਂ ਕੀ ਕਰ ਸਕਦੇ ਹਾਂ।
ਜੀ
ਜਿਹੜੀ ਵੀ ਕੋਈ ਮੈਂ ਕਲੀਅਰ ਕੱਟ ਨਇਆ ਗਾਉਂ ਦੇ ਵਿੱਚ ਜਿਨ੍ਹਾਂ ਨੇ ਦੋ ਨੰਬਰ ਦੇ ਧੰਦੇ ਐ ਤੋਰੇ ਹੋਏ ਆ, ਜਿਵੇਂ ਇੱਥੇ ਪੰਜਾਬ ਦੀ ਜ਼ਮੀਨ ਹੀ ਨਹੀਂ ਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਹੁੰਦੀ।
ਜੀ,
ਆਹ ਸੱਤ ਕਿੱਲਿਆਂ ਦੀ ਜ਼ਮੀਨ ਦਾ ਭਾਅ ਦੇਖੋ।
ਬਿਲਕੁਲ
ਇੱਥੇ ਅਸੀਂ ਕੋਈ ਇਹਦੀ ਮਿਣਤੀ ਕਰਾਓ, ਇਹ ਸ਼ਾਮਲਾਟ ਹੀ ਹੈ।
ਬਿਲਕੁਲ।
ਤੇ ਉੱਪਰੋਂ ਇਹਨਾਂ ਨੇ ਇਹਦਾ ਕੋਈ ਨਕਸ਼ਾ ਪਾਸ ਕਰਾਇਆ?
ਨਾ ਜੀ, ਕੋਈ ਨਾ ਨਾ ਕਲੋਨੀ ਵੀ ਨਹੀਂ ਪਾਸ ਕਰਾਈ ਨਾ ਨਕਸ਼ਾ ਵੀ
ਕੁਛ ਨਹੀਂ ਕਰਾਇਆ ਨਾ, ਕੋਈ ਕਲੋਨੀ ਨਹੀਂ ਪਾਸ ਕਰਾਈ, ਕੋਈ ਨਕਸ਼ਾ ਨਹੀਂ ਕਰਾਇਆ। ਇੱਥੇ ਕੋਈ ਸਕੂਲ ਬਣੇ, ਇੱਥੇ ਕੋਈ ਹਸਪਤਾਲ ਬਣਾਈਏ,
ਅਪਲਾਈ ਵੀ ਨਹੀਂ ਕਰੀ ਮੈਮ। ਪਾਸ ਪਾਸ ਤਾਂ ਦੂਰ ਦੀ ਗੱਲ ਹੈ, ਅਪਲਾਈ ਵੀ ਨਹੀਂ ਕਰੀ,
ਅਪਲਾਈ ਵੀ ਨਹੀਂ ਕੀਤੀ ਹੈ। ਅਪਲਾਈ ਪਤਾ ਹੀ ਹੈ ਤਾਂ ਨਹੀਂ ਕਰਦੇ ਵੀ ਪਾਸ ਨਹੀਂ ਹੋਣੀ।
ਪਾਸ ਨਹੀਂ ਕਰਾਉਣੇ।
ਫਿਰ ਲੋਕ ਮੁੜ ਕੇ ਲੈ ਲੈਂਦੇ ਨੇ, ਪਤਾ ਨਹੀਂ ਲੱਗਦਾ। ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਉਣਾ, ਇਹਨਾਂ ਨੇ ਧੰਦਾ ਤੋਰਿਆ ਹੋਇਆ।
ਜੀ ਜੀ
ਜੇਸੀਬੀ ਵਾਲਾ ਕੰਮ ਸ਼ੁਰੂ ਕਰੋ ਜੀ,
ਜੀ ਮੈਮ,
ਇਹ ਸਾਰੀ ਦੀ ਸਾਰੀ ਸਾਫ਼ ਕਰ ਦਿਓ ਸੱਤ ਏਕੜਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਿੰਨਾ ਵਗਲਿਆ ਹੋਇਆ, ਤੇ ਇੱਥੇ ਨੋ ਕੰਸਟਰਕਸ਼ਨ ਦਾ ਬੋਰਡ ਲਗਾ ਦਿਓ।
ਠੀਕ ਹੈ ਮੈਮ, ਸ਼ੋਰ ਜੀ ਮੈਮ। ਬੋਰਡ ਜੀ
ਹਾਂਜੀ, ਬੋਰਡ ਲੱਗ ਜਾਵੇ ਤਾਂ।
ਤੇ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ, ਆ ਇਦੂੰ ਵੱਡੀ ਕਾਰਵਾਈ ਤਾਂ ਆਪਾਂ ਕੀ ਕਰਨੀ ਹੈ?
ਜੀ ਮੈਮ। ਹਾਂ ਬਿਲਕੁਲ ਮੈਮ।
ਨੈਕਸਸ ਆ ਜਿਹੜਾ ਇਹ ਪੁਰਾਣਾ ਹੈ ਤੇ ਬਹੁਤ ਵੱਡਾ ਹੈ। ਕੋਈ ਵੀ ਬੰਦਾ ਨਿਆ ਗਾਉਂ ਦੇ ਵਿੱਚ ਇਹ ਧੰਦਾ ਤੋਰਨ ਦੀ ਨਾ ਸੋਚੇ।
ਜੀ।
ਆ ਜੇਸੀਬੀ ਚੱਲੂ। ਇਹ ਸੱਤ ਏਕੜ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਕੋਈ ਕੰਧ ਆ, ਕੋਈ ਪਲਾਟ ਹੈ, ਕੋਈ ਕਮਰਾ ਬਣਾਇਆ ਹੈ, ਤੇ ਇਹ ਤੋਂ ਬਾਅਦ ਆ ਜੇਸੀਬੀ ਹੁਣ ਇੱਥੇ ਚੱਲੀ ਹੈ।
ਪਲਾਟ ਕੱਟੇ।
ਸੱਤ ਏਕੜ ਸਾਫ਼ ਹੋਣਗੇ, ਇੱਥੇ ਬੈਨਰ ਲਾਓ, ਨੋ ਕੰਸਟਰਕਸ਼ਨ। ਇਸ ਤੋਂ ਬਾਅਦ ਜਿੱਥੇ ਜਿੱਥੇ ਕਿਤੇ ਇਲੀਗਲ ਮੈਨੂੰ ਪਤਾ ਲੱਗਦਾ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਕੱਟ ਕੇ ਕਿਤੇ ਏਕੜ ਦੇ ਵਿੱਚ ਮਹਿਲ ਬਣਾ ਰਹੇ ਨੇ, ਕਿਤੇ ਕੁਛ ਕਰ ਰਹੇ ਆਪਣੀ ਮਰਜ਼ੀ ਨਾਲ। ਜ਼ਮੀਨ ਸਰਕਾਰ ਦੀ ਹੈ, ਪਹਿਲਾਂ ਰਜਿਸਟਰੀਆਂ ਕਰਾਈ ਗਏ, ਉੱਪਰੋਂ ਪਹਾੜਾਂ ਦੇ ਨੰਬਰ ਪਾਈ ਜਾਂਦੇ ਆ। ਸਾਰਾ ਨੈਕਸਸ ਧੰਦਾ ਜਿਹੜਾ ਚੱਲਦਾ ਇਹ ਬੰਦ ਕਰੋ, ਬੰਦ ਕਰੋ, ਬਹੁਤ ਹੋ ਗਿਆ। ਸਾਨੂੰ ਇੱਥੇ ਖੰਭਾ ਲਾਉਣ ਨੂੰ ਥਾਂ ਹੈ ਨਹੀਂ। ਪੈਂਹਠ ਕਰੋੜ ਦਾ ਐਸਟੀਪੀ ਮੈਂ ਪਾਸ ਕਰਵਾਇਆ ਸੀ, ਦੋ ਸਾਲ ਲੱਗੇ ਮੈਨੂੰ ਥਾਂ ਲੱਭਣ ਨੂੰ। ਦੋ ਸਾਲ ਪਹਿਲਾਂ ਮੈਂ ਪਾਸ ਕਰਵਾ ਲਿਆ ਸੀ ਤੇ ਦੋ ਸਾਲ ਲੱਗੇ। ਆਪ ਦੇਖੋ, ਐਸਟੀਪੀ ਦੇ ਨਾਲ ਇਹ ਕਲੋਨੀ ਬਣ ਰਹੀ ਹੈ, ਸਰਕਾਰੀ ਐਸਟੀਪੀ। ਇੱਥੇ ਮੁਲਾਜ਼ਮ ਵੀ ਆਉਂਦੇ ਹੋਣੇ, ਇੰਨਾ ਬੇਖੌਫ ਨੇ ਕਿ ਉਹਦੇ ਨਾਲ ਇਹ ਕਲੋਨੀ ਬਣ ਰਹੀ ਹੈ। ਪਿਛਲੇ ਜਿਹੜੇ ਤੁਹਾਡੇ ਸਿਆਸਤਦਾਨ ਸੀ ਹਰਮਨ ਪਿਆਰੇ, ਪਿਛਲੀਆਂ ਦੋ ਪਾਰਟੀਆਂ ਰਹਿ ਕੇ ਗਈਆਂ, ਕਾਂਗਰਸ, ਅਕਾਲੀ ਦਲ, ਇਹਨਾਂ ਦੋ ਪਾਰਟੀਆਂ ਦੇ ਜਿਹੜੇ ਐਮਐਲਏ ਰਹੇ ਨੇ, ਕੀ ਇਹਨਾਂ ਨੇ ਇਹ ਮੰਨਦੇ ਨੇ ਇਹ ਗੱਲ ਕਿ ਇਹਨਾਂ ਨੇ ਆਪ ਕਲੋਨੀਆਂ ਨਹੀਂ ਕੱਟੀਆਂ? ਆਹ ਸ਼ਾਮਲਾਟ ਦੀਆਂ ਜ਼ਮੀਨਾਂ 'ਚ ਜਾਂ ਸ਼ਾਮਲਾਟਾਂ ਦੀਆਂ ਜ਼ਮੀਨਾਂ ਦੇ ਪਹਾੜਾਂ ਦੇ ਨੰਬਰ ਪਾ ਕੇ ਰਜਿਸਟਰੀਆਂ ਕਰਾ ਕੇ ਲੋਕਾਂ ਨੂੰ ਵੇਚੀਆਂ ਨਹੀਂ? ਬੈਠੇ ਇੱਥੇ ਖਾਲੀ ਜ਼ਮੀਨ ਦੇਖ ਕੇ ਪਲਾਟ ਬਗਲ ਲੈਂਦੇ ਆ ਤੇ ਉਹ ਤੋਂ ਬਾਅਦ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ ਵਿਚਾਰੇ ਵੇਚੀ ਜਾਂਦੇ। ਮੁੜ ਕੇ ਸਰਕਾਰ ਇਹ ਦੇਖਦੀ ਅਸੀਂ ਇੱਥੇ ਨਦੀਓਂ ਪਾਰ ਸੜਕ ਕਿੱਥੋਂ ਬਣਾਈਏ, ਅਸੀਂ ਇੱਥੇ ਸੀਵਰੇਜ ਕਿੱਥੋਂ ਪਾਈਏ, ਉੱਥੇ ਪ੍ਰੋਵੀਜ਼ਨ ਤੱਕ ਨਹੀਂ ਹੁੰਦੀ। ਸ਼ਾਮਲਾਟ ਦੀ ਜ਼ਮੀਨ ਛੱਡੀ ਹੋਊਗੀ ਪਿਛਲੀਆਂ ਸਰਕਾਰਾਂ ਨੇ ਖਾਲੀ, ਇੱਕ ਖੰਭਾ ਲਾਉਣ ਨੂੰ ਥਾਂ ਨਹੀਂ ਛੱਡੀ। ਸੱਤ ਏਕੜ ਜ਼ਮੀਨ ਹੈ ਇਹ ਸ਼ਹਿਰ ਦੀ, ਚੰਡੀਗੜ੍ਹ ਦੇ ਨਾਲ ਲੱਗਦੀ। ਕਿਹਨੂੰ ਨਹੀਂ ਪੈਸੇ ਕਮਾਉਂਦੇ ਇਹ, ਕਿਹਨੂੰ ਨਹੀਂ ਚੜਾਉਣਾ ਚਾਹੁੰਦੇ? ਅੱਜ ਜੇ ਇੱਥੇ ਖੜੇ ਆ ਤਾਂ ਲੋਕਾਂ ਕਰਕੇ ਖੜੇ ਆ, ਲੋਕਾਂ ਨੇ ਇੱਕ ਇਮਾਨਦਾਰ ਸਰਕਾਰ ਚੁਣੀ ਹੈ। ਬਤੌਰ ਐਮਐਲਏ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹੋ ਜਿਹੇ ਗੈਰ ਕਾਨੂੰਨੀ ਕੰਮਾਂ ਨੂੰ ਰੋਕਣਾ, ਜਿੱਥੇ ਵੀ ਇਹ ਗੈਰ ਕਾਨੂੰਨੀ ਕੰਸਟਰਕਸ਼ਨ ਹੁੰਦੀ ਹੈ। ਆ ਜੇਸੀਬੀ ਦਾ ਰੰਗ ਦੇਖੋ ਤੇ ਇਹਦਾ ਮੂੰਹ ਦੇਖੋ, ਇਹ ਚੱਲੂਗੀ।